ਹੁਣ ਨਹੀਂ ਮੁੱਕਰ ਸਕਦੇ ਭਾਜੀ, ਹੁਣ ਨਹੀਂ ਭਾਜੀ ਮੁੱਕਰ ਸਕਦੇ ਭਾਜੀ, ਹੁਣ ਨਹੀਂ ਮੁੱਕਰ ਸਕਦੇ ਮੇਰੇ ਵੀਰੋ।
ਤੇਰੇ ਸੁਪਨੇ 'ਚ ਆਉਂਦੀਆਂ ਨੇ ਪਰੀਆਂ।
ਜਦੋਂ ਨਿਆਣੇ ਜਵਾਨ ਹੋ ਜਾਣ ਫਿਰ ਨਹੀਂ। ਸਮਾਨ ਸਾਰਾ ਰੈਪ ਕਰਕੇ ਉਧਰ ਆ ਜਾਓ।
ਇਹੀ ਤਾਂ ਉਹਨੂੰ ਮੈਂ ਪੁੱਛਿਆ ਵੀ ਕੀ ਗੱਲ ਹੋਈ, ਇੱਥੇ ਕਿਉਂ ਬੈਠੀ ਆ?
ਹਾਂ।
ਉਹਨੇ ਮੈਨੂੰ ਆਹ ਗੱਲ ਦੱਸੀ ਵੀ ਜੋ ਬੰਦਾ ਫੋਨ ਆਇਆ ਸੀ ਤੇ ਆਹ ਗੱਲ ਕਹਿੰਦਾ ਵਾ, ਉਹਨਾਂ ਗਾੜੀ ਭੇਜਤਾ ਵਾ। ਕੀ ਪਤਾ ਕਿੰਨਾ ਕੁ ਚਿਰ ਉੱਥੇ ਰਹਿਣਾ ਵਾ। ਆ ਤੇ ਨਾ ਮੌਤ ਦੇ ਮੂੰਹ ਗਾੜੀ ਆਉਣ ਵਾਲੀ ਗੱਲ ਵਾ।
ਉਹ ਦੇਣੀ ਉਹਨਾਂ ਨੇ ਹੁਣ ਡਿਊਟੀ ਤੇ ਲਾਉਣੀ ਹੈ ਫਿਰ ਕਿਤੇ ਨਾ ਕਿਤੇ।
ਉਹ ਤੇ ਗੱਲ ਤੁਹਾਡੀ ਠੀਕ ਵਾ, ਜਾਣ ਦਿੰਦੀ ਮੈਂ ਤਾਂ ਲੱਕੋ ਫਾਹੇ ਆ ਗਈ ਆ।
ਤੇ ਤੂੰ ਉਹਦੀ ਮੰਮੀ ਨੂੰ ਫੋਨ ਕਰ ਦੇ।
ਮੰਮੀ।
ਲੈ ਵੀ 44 ਪਾਰਟ ਬਣ ਗਏ, ਉਹਨੂੰ ਨਹੀਂ ਸਮਝ ਆਈ।
ਨਹੀਂ ਨਹੀਂ, ਭਾਜੀ ਕਹਿੰਦੇ ਤੂੰ ਉਹਦੀ ਮੰਮੀ ਨੂੰ ਫੋਨ ਕਰਦੇ ਤੇ ਭੈਣ ਕਹਿੰਦੇ ਮੰਮੀ ਦੇ ਭਾ ਉਹਦੀ ਆਈ ਨਹੀਂ ਹੈ ਨਹੀਂ ਕੀ।
ਚਲੋ ਯਾਰ, ਖਿਆਲ ਬਹੁਤੇ ਪਾਸੇ।
ਆਂਦਾ ਤੁਹਾਡੀ ਕੁੜਮਣੀ ਤੁਹਾਨੂੰ ਪਤਾ ਹੀ ਨਹੀਂ।
1।
ਰਮਨ ਜੇ ਜੋਤ ਜ਼ਿਆਦਾ ਜਿੱਦ ਕਰਦੀ ਹੈ ਨਾ ਤੇ ਅਸੀਂ ਫਿਰ ਦੋਵੇਂ ਜੀ ਛੱਡ ਆਉਂਦੇ ਜਾ ਕੇ।
ਛੱਡ ਤੇ ਮਿਣ ਮਿਣ ਜਿਹਾ ਕਰ ਗਏ ਸੀ, ਮਿਣ ਜਿਹਾ।
ਪੈਰਾਂ 'ਚ ਭੈਣ ਜੀ।
ਮਿਣ ਮਿਣ ਜਿਹਾ ਆ ਗਿਆ ਸੀ।
ਹੈਂ?
ਮੂੰਹ।
1।
ਉਹ ਚੱਲ ਫਿਰ ਇਦਾਂ ਕਰਦੇ ਆ, ਤੂੰ ਤੇ ਮੈਂ ਜਾ ਕੇ ਤੇ ਛੱਡ ਆਉਂਦੇ ਜੋਤ ਨੂੰ।
ਛੱਡ ਤੇ ਆਉਂਦੇ ਆ, ਹੁਣ ਭੈਣ ਜੀ ਵੀ ਘਰ ਬੈਠੀ ਆ, ਉਹਨੂੰ ਮੈਂ ਕੀ ਕਵਾਂ? ਉਹ ਤਾਂ ਅੱਗੇ ਹੀ ਗੱਲਾਂ ਕਰਨ ਡਈ ਆ ਵੀ ਸਾਰਾ ਕੰਮ ਸੰਦੀਪ ਕਰਦੀ ਆ। ਮੈਨੂੰ ਇਹ ਵੀ ਉਹ ਚਲ ਜਾਂਦੀ ਨਾ ਤਾਂ ਉਹਦੇ ਬਾਅਦ ਚ ਜਾ ਕੇ ਛੱਡ ਆਉਂਦੇ।
ਇਹ ਵੀ ਤੇਰੀ ਗੱਲ ਸਹੀ ਆ, ਤੇ ਕੀ ਪਤਾ ਹੁਣ ਉਹਨਾਂ ਨੇ ਕਿੰਨੇ ਦਿਨ ਕਿੰਨੇ
ਕੀ ਫਾਇਦਾ ਹੋਊਗਾ?
ਉਹ ਕੋਈ ਗੱਲ ਨਹੀਂ, ਮੈਂ ਦਲਜੀਤ ਨੂੰ ਕਹਿ ਦਿੰਦਾ ਵਾ।
ਤੁਸੀਂ ਦਲਜੀਤ ਨੂੰ ਕੀ ਕਹਿਣਾ ਵਾ, ਮੈਂ ਹੀ ਜੋਤ ਨੂੰ ਸਮਝਾ ਲੈਨੀ ਆ ਵੀ ਇੱਕ ਦਿਨ ਪੁੱਤ ਖਲੋ ਜਾ, ਇਹਨੇ ਚਲੀ ਜਾਣਾ ਵਾ, ਕਿੰਨੇ ਕੁ ਚਿਰ
ਰਮਨ, ਸਾਡੀ ਤੇ ਯਾਰ ਅਜੇ ਕਣਕ ਵੀ ਬੀਜਣ ਵਾਲੀ ਆ। ਤੂੰ ਇਦਾਂ ਕਰ ਹਾਂ, ਲਵਲੀ ਨੂੰ ਫੋਨ ਕਰ ਹਾਂ ਤੇ ਭਰਾ ਨੂੰ ਵੀ ਆਣ ਕੇ ਲੈ ਜੇ।
ਚੱਲ ਕੋਈ ਗੱਲ ਨਹੀਂ, ਹੋਊਗਾ ਤੇ ਆਣ ਕੇ ਲੈ ਜਾਊਗਾ, ਜੇ ਨਾ ਹੋਊਗਾ ਫਿਰ ਕੋਈ ਗੱਲ ਨਹੀਂ, ਵੇਨੇ ਆ ਜਾਂ ਤੇ ਤੇਰੇ ਡੈਡੀ ਛੱਡ ਆਉਂਦੇ ਫਿਰ ਜਾ ਕੇ।
ਮੰਮੀ ਤੇਰੀ ਦੱਸਣ ਡਈ ਵੀ ਟੈਨਸ਼ਨ 'ਚ ਬੜੀ ਆ। ਪੁੱਤ, ਟੈਨਸ਼ਨ ਤੇ ਨਹੀਂ ਹੈ ਤੈਨੂੰ ਕੋਈ?
ਹਾਂਜੀ, ਏਦਾਂ ਕਰੋ, ਥੋੜੀ ਆਵਾਜ਼ ਨਾ ਪੰਪ ਭਰਨ ਨਹੀਂ ਕੱਢਿਆ ਹੈਗਾ ਤੇ ਮਾਈਕ ਇਧਰਲੇ ਪਾਸੇ ਲਾਓ ਨਾ।
ਮੈਂ ਹੱਸਣ ਨਹੀਂ ਡਈ।
ਨਹੀਂ ਅੜਿਆ।
ਹੱਸਣਾ ਕੀ ਆ, ਮੈਂ ਚੁੱਪ ਹੀ ਕੀਤੀ।
ਆ ਕੀ ਆਵਾਜ਼ ਨਿਕਲੇ ਤੇਰੇ।
ਦੋ ਵਾਰੀ ਅੜੇ ਆ ਵਿਚਾਰੇ ਪਰ।
ਨਹੀਂ ਅੜਿਆ ਤਾਂ ਨਹੀਂ ਮੈਂ।
ਨਹੀਂ ਨਹੀਂ, ਅੜੇ ਨਹੀਂ।
ਕਰੋ।
ਚਲੋ ਉੱਚੀ ਬੋਲ ਲੈਨੇ।
1।
ਜੋਤ ਪੁੱਤ, ਕੋਈ ਟੈਨਸ਼ਨ ਤੇ ਨਹੀਂ ਹੈ ਤੈਨੂੰ ਕੋਈ?
ਨਹੀਂ ਨਹੀਂ ਡੈਡੀ ਜੀ, ਟੈਨਸ਼ਨ ਤੇ ਕੋਈ ਵੀ ਨਹੀਂ ਹੈ।
ਗੱਲ ਵਾ ਇਦਾਂ ਪੁੱਤ, ਹੁਣ ਡਿਊਟੀ ਤੇ ਲੱਗਦੀ ਰਹਿੰਦੀ ਹੈ ਬੜੇ ਚੰਗੇ ਥਾਂ।
ਹਾਂਜੀ।
ਤੇ ਜੇ ਤੂੰ ਪਿੰਡ ਜਾਣਾ ਵਾ ਤੇ ਤਾਂ ਵੀ ਦੱਸ।
ਹਾਂਜੀ ਡੈਡੀ ਜੀ, ਜਾਣਾ ਹੀ ਹੈ, ਤਾਂ ਹੀ ਤੇ ਕਹਿਣ ਡਈ।
ਦੱਸਣ ਤੇ ਡਈ ਆ।
ਚਲੋ ਜੀ।
ਜਾ ਖੜਕ ਮਿਲਾ ਲਿਆ।
ਨਹੀਂ।
ਜਾ ਲੈ ਜਾ, ਲੈ ਜਾ, ਲੈ ਜਾ, ਲੈ ਜਾ, ਦੋਵੇਂ ਜਣ।
1।
ਜੋਤ ਪੁੱਤ, ਤੈਨੂੰ ਕੋਈ ਟੈਨਸ਼ਨ ਤੇ ਨਹੀਂ ਆ?
ਨਹੀਂ ਨਹੀਂ ਡੈਡੀ ਜੀ।
ਪਤਾ ਗੱਲ ਕੀ ਆ, ਫੌਜ ਦੇ ਵਿੱਚ ਤਾਂ ਪੁੱਤ ਨੂੰ ਲੈ ਪੁੱਤ।
ਆਇਓ।
ਯਾਰ ਨਹੀਂ ਉਹ ਨਹੀਂ ਨਹੀਂ ਯਾਰ, ਕੋਈ ਗੱਲ ਨਹੀਂ, ਕੋਈ ਨਹੀਂ, ਓਏ ਉਹ ਹੋ ਜਾਂਦੀ, ਹੋ ਜਾਂਦੀ, ਹੋ ਜਾਂਦੀ।
ਇੱਕ ਵੀ ਗੱਲ ਨਹੀਂ ਨਿਕਲਣ ਡਈ ਯਾਰ।
ਉਹ ਫੇਰ ਬਰਸ਼ਾ ਪਿੱਟਣ ਡਿਆ ਈ। ਕਿੱਦਾਂ?
1।
ਜੋਤ ਪੁੱਤ, ਤੈਨੂੰ ਕੋਈ ਟੈਨਸ਼ਨ ਤੇ ਨਹੀਂ ਆ?
ਨਹੀਂ ਨਹੀਂ ਡੈਡੀ ਜੀ।
ਪਤਾ ਗੱਲ ਕੀ ਆ, ਫੌਜ ਦੇ ਵਿੱਚ ਤਾਂ ਹੁਣ ਕਿਤੇ ਨਾ
ਹਾਏ ਵੇ ਰੱਬਾ।
ਯਾਰ ਵਿੱਚ ਵਿੱਚ ਨਿਕਲੀ ਜਾਂਦਾ, ਮੈਂ ਹੁਣ ਕੀ ਕਰ ਸਕਦਾ?
ਅਸਲ 'ਚ ਨਾ ਭਾਜੀ ਦਾ, ਸੋਨੂ ਭਾਈ ਦਾ ਵਾ ਸੀਨ ਤੇ ਅਸੀਂ ਵੀਡੀਓ ਬਣਾਉਂਦੇ ਆ।
ਯਾਰ, ਸੀਨ ਹੀ ਚਿਰ ਬਾਅਦ ਲਿਆਉਂਦੇ ਜੇ ਤੁਸੀਂ ਤੇ ਫਿਰ ਹੁਣ ਵਿਚਾਰੇ।
ਨਹੀਂ ਨਹੀਂ ਨਹੀਂ, ਆ ਜਾਂਦਾ।
ਸੀਨ ਨੀਗਾ ਭਾਜੀ ਕੋ ਹੋਣਿਆ, ਬੜੇ ਟੇਕ ਲਏ ਭਾਜੀ।
ਆ ਜਾਂਦਾ ਕਹਿੰਦੇ, ਚਲੋ।
ਹੁਣ ਹੋਣਾ ਮਾਸਟਰ।
ਚਲੋ।
ਉਹ।
ਮੁਸ਼ਕਲ ਜਿਹਾ ਹੀ ਲੱਗਣ ਡਿਆ।
ਨਾਲ ਹੀ ਚੁੱਕ ਦਿਓਗਾ ਜਿੱਥੋਂ।
ਭਾਈ ਮਾੜਾ ਜਿਹਾ ਫੇਰਾ ਮਾਰ ਜਾਓ।
ਨਹੀਂ ਨਹੀਂ, ਫੇਰਾ ਨਹੀਂ ਮਾਰਨਾ। ਵਰਸ਼ਾ, ਤੂੰ ਖਰਾਬ ਕਰਤਾ ਮੈਨੂੰ।
ਇਹ ਵੀਡੀਓ ਘੱਟ ਬਣਾਉਂਦੇ ਤੇ ਰੌਲਾ ਜ਼ਿਆਦਾ ਪਾਉਂਦੇ ਆ।
ਮੈਂ ਤਾਂ ਚੰਗਾ ਭਲਾ ਮਾਨਸ ਬੰਦਾ।
ਮੈਂ ਤੇ ਚੰਗਾ, ਚਲੋ ਇੱਕ ਵਾਰੀ ਤੁਸੀਂ
ਉਹਨੇ ਮੈਂ ਇਦਾਂ ਹੀ ਕਿਹਾ ਸੀ। ਹੁਣ ਗੱਲ ਸੁਣ, ਮੈਨੂੰ ਤਾਂ ਪੁੱਤ ਤੇਰਾ ਦੁੱਖ ਆਉਂਦਾ।
ਹਾਂਜੀ।
ਕਿਉਂਕਿ ਮੈਂ ਰਿਸ਼ਤਾ ਕਰਾਇਆ।
2 1।
ਮੈਨੂੰ ਤਾਂ ਨਾ ਤੇਰਾ ਦੁੱਖ ਤਾਂ ਆਉਂਦਾ ਆ।
ਆ ਜਾ ਜੋਤ, ਇੱਥੇ ਹੋ ਜਾਂਦੀ ਤੇ।
ਆਓ।
ਤੇਰੀ ਕਦਮ ਨਹੀਂ ਹੈਗੀ ਘਰ ਨਹੀਂ।
ਯਾਰ, ਕੁਰਸੀ ਤੇ ਬਹਿਣਾ ਮੈਂ। ਉਹ ਕੀ ਕੰਡਿਆ ਉਹ ਯਾਰ, ਸੀਨ ਸਿੱਧਾ ਹੋ ਗਿਆ ਸੀਨ ਚ ਮੈਂ।
ਬਹਿ ਜਾ ਜੋਤ।
ਹਾਂਜੀ, ਬੈਠੇ ਭਾਬੀ।
ਹੋਰ ਸੁਣਾ, ਪਿੰਡ ਠੀਕ ਠਾਕ ਵਧੀਆ?
ਹਾਂਜੀ, ਸਾਰੇ ਵਧੀਆ, ਠੀਕ ਠਾਕ।
ਚੱਲ ਵਧੀਆ ਹੀ ਚਾਹੀਦਾ ਆ।
ਹਾਂਜੀ ਹਾਂਜੀ।
ਜੋਤ, ਤੂੰ ਰਾ ਲਾ ਪੈਰ ਪੈਰ।
ਤੇ ਆਉਂਦਾ ਭਾਈ ਦਾ ਫੋਨ?
ਹਾਂਜੀ, ਆਉਂਦਾ ਹੀ ਜੀ।
ਚੱਲ ਵਧੀਆ ਆ।
ਹਾਂਜੀ ਹਾਂਜੀ, ਹੋਰ ਆਂਢੀ ਗੁਆਂਢ?
ਯਾਰ ਵਧੀਆ ਗੱਲ ਭਲਾ।
ਪੁੱਛ ਕੇ ਤੇ ਫਿਰ ਮੈਨੂੰ ਦੱਸੀ ਭਲਾ ਕੀ ਆਂਦੀ।
ਕੋਈ ਨਹੀਂ, ਪੁੱਛਦੀ ਆ।
ਗੱਲ ਕੋਈ ਨਾ ਕੋਈ ਹੈ ਸਹੀ ਉੱਥੇ।
ਹਾਂ।
ਗੱਲ ਰੁਪਿੰਦਰ, ਉੱਥੇ ਕੋਈ ਨਾ ਕੋਈ ਹੈਗੀ ਸਹੀ ਆ ਤੇ।
ਹੁਣ ਨਹੀਂ ਮੁੱਕਰ ਸਕਦੇ ਭਾਜੀ, ਹੁਣ ਨਹੀਂ ਭਾਜੀ ਮੁੱਕਰ ਸਕਦੇ ਭਾਜੀ, ਹੁਣ ਨਹੀਂ ਮੁੱਕਰ ਸਕਦੇ ਮੇਰੇ ਵੀਡੀਓ।
ਤੇਰੇ ਸੁਪਨੇ ਚ ਆਉਂਦੀਆਂ ਨੇ ਪਰੀਆਂ।
ਨਿਆਣੇ ਜਵਾਨ ਹੋ ਜਾਣ ਫਿਰ ਨਹੀਂ। ਸਮਾਨ ਸਾਰਾ ਰੈਪ ਕਰਕੇ ਉਧਰ ਆ ਜਾਓ।
ਇਹੀ ਤਾਂ ਉਹਨੂੰ ਮੈਂ ਪੁੱਛਿਆ ਵੀ ਕੀ ਗੱਲ ਹੋਈ, ਇੱਥੇ ਕਿਉਂ ਬੈਠੀ ਆ?
ਹਾਂ।
ਉਹਨੇ ਮੈਨੂੰ ਆਹ ਗੱਲ ਦੱਸੀ ਵੀ ਜੋ ਬੰਦਾ ਫੋਨ ਆਇਆ ਸੀ ਤੇ ਆਹ ਗੱਲ ਕਹਿੰਦਾ ਵਾ, ਉਹਨਾਂ ਗਾੜੀ ਭੇਜਤਾ ਵਾ। ਕੀ ਪਤਾ ਕਿੰਨਾ ਕੁ ਚਿਰ ਉੱਥੇ ਰਹਿਣਾ ਵਾ। ਆ ਤੇ ਨਾ ਮੌਤ ਦੇ ਮੂੰਹ ਗਾੜੀ ਆਉਣ ਵਾਲੀ ਗੱਲ ਵਾ।
ਉਹ ਦੇਣੀ ਉਹਨਾਂ ਨੇ ਹੁਣ ਡਿਊਟੀ ਤੇ ਲਾਉਣੀ ਹੈ ਫਿਰ ਕਿਤੇ ਨਾ ਕਿਤੇ।
ਉਹ ਤੇ ਗੱਲ ਤੁਹਾਡੀ ਠੀਕ ਵਾ, ਜਾਣ ਦਿੰਦੀ। ਮੈਂ ਤਾਂ ਲੱਕੋ ਫਾਹੇ ਆ ਗਈ ਆ।
ਤੇ ਤੂੰ ਉਹਦੀ ਮੰਮੀ ਨੂੰ ਫੋਨ ਕਰ ਦੇ।
ਲੈ ਵੀ 44 ਪਾਰਟ ਬਣ ਗਏ, ਉਹਨੂੰ ਨਹੀਂ ਸਮਝ ਆਈ।
ਨਹੀਂ ਨਹੀਂ, ਭਾਜੀ ਕਹਿੰਦੇ ਤੂੰ ਉਹਦੀ ਮੰਮੀ ਨੂੰ ਫੋਨ ਕਰਦੇ ਤੇ ਭੈਣ ਕਹਿੰਦੇ ਮੰਮੀ ਦੇ ਭਾ ਦੀ ਆਈ ਨਹੀਂ ਹੈ ਨਹੀਂ।
ਚਲੋ ਯਾਰ, ਖਿਆਲ ਬਹੁਤੇ ਪਾਸੇ।
ਆਂਦਾ ਤੁਹਾਡੀ ਕੁੜਮਣੀ ਤੁਹਾਨੂੰ ਪਤਾ ਹੀ ਨਹੀਂ।
1।
ਰਮਨ ਜੇ ਜੋਤ ਜ਼ਿਆਦਾ ਜਿੱਦ ਕਰਦੀ ਹੈ ਨਾ, ਤੇ ਅਸੀਂ ਫਿਰ ਦੋਵੇਂ ਜੀ ਛੱਡ ਆਉਂਦੇ ਜਾ ਕੇ।
ਛੱਡ ਤੇ ਮਿਣ ਮਿਣ ਜਿਹਾ ਕਰ ਗਏ ਸੀ, ਮਿਣ ਜਿਹਾ।
ਪੈਰਾਂ 'ਚ ਭੈਣ ਜੀ।
ਮਿਣ ਮਿਣ ਜਿਹਾ ਗਿਆ ਸੀ।
ਹੈਂ?
ਮੂੰਹ।
1।
ਉਹ ਚੱਲ ਫਿਰ ਇਦਾਂ ਕਰਦੇ ਆ, ਤੂੰ ਤੇ ਮੈਂ ਜਾ ਕੇ ਤੇ ਛੱਡ ਆਉਂਦੇ ਜੋਤ ਨੂੰ।
ਛੱਡ ਤੇ ਆਉਂਦੇ ਆ, ਹੁਣ ਭੈਣ ਜੀ ਵੀ ਘਰ ਬੈਠੀ ਆ, ਉਹਨੂੰ ਮੈਂ ਕੀ ਕਵਾਂ? ਉਹ ਤਾਂ ਅੱਗੇ ਹੀ ਗੱਲਾਂ ਕਰਨ ਡਈ ਆ ਵੀ ਸਾਰਾ ਕੰਮ ਸੰਦੀਪ ਕਰਦੀ ਆ। ਮੈਨੂੰ ਇਹ ਵੀ ਉਹ ਚਲ ਜਾਂਦੀ ਨਾ ਤਾਂ ਉਹਦੇ ਬਾਅਦ ਚ ਜਾ ਕੇ ਛੱਡ ਆਉਂਦੇ।
ਇਹ ਵੀ ਤੇਰੀ ਗੱਲ ਸਹੀ ਆ, ਤੇ ਕੀ ਪਤਾ ਹੁਣ ਉਹਨਾਂ ਨੇ ਕਿੰਨੇ ਦਿਨ ਕਿੰਨੇ
ਕੀ ਫਾਇਦਾ ਹੋਊਗਾ?
ਉਹ ਕੋਈ ਗੱਲ ਨਹੀਂ, ਮੈਂ ਦਲਜੀਤ ਨੂੰ ਕਹਿ ਦਿੰਦਾ ਵਾ।
ਤੁਸੀਂ ਦਲਜੀਤ ਨੂੰ ਕੀ ਕਹਿਣਾ ਵਾ? ਮੈਂ ਹੀ ਜੋਤ ਨੂੰ ਸਮਝਾ ਲੈਨੀ ਆ ਵੀ ਇੱਕ ਦਿਨ ਪੁੱਤ ਖਲੋ ਜਾ, ਇਹਨੇ ਚਲੀ ਜਾਣਾ ਵਾ, ਕਿੰਨੇ ਕੁ ਚਿਰ
ਰਮਨ, ਸਾਡੀ ਯਾਰ ਅਜੇ ਕਣਕ ਵੀ ਬੀਜਣ ਵਾਲੀ ਆ। ਤੂੰ ਇਦਾਂ ਕਰ ਹਾਂ, ਲਵਲੀ ਨੂੰ ਫੋਨ ਕਰ ਹਾਂ ਤੇ ਭਰਾ ਨੂੰ ਵੀ ਆਣ ਕੇ ਲੈ ਜੇ।
ਚਲ ਕੋਈ ਗੱਲ ਨਹੀਂ, ਹੋਊਗਾ ਤੇ ਆਣ ਕੇ ਲੈ ਜਾਊਗਾ, ਜੇ ਨਾ ਹੋਊਗਾ ਫਿਰ ਕੋਈ ਗੱਲ ਨਹੀਂ, ਵੇਨੇ ਆ, ਜਾਂ ਤੇ ਤੇਰੇ ਡੈਡੀ ਛੱਡ ਆਉਂਦੇ ਫਿਰ ਜਾ ਕੇ।
ਮੰਮੀ ਤੇਰੀ ਦੱਸਣ ਡਈ ਵੀ ਟੈਨਸ਼ਨ 'ਚ ਬੜੀ ਆ। ਪੁੱਤ, ਟੈਨਸ਼ਨ ਤੇ ਨਹੀਂ ਹੈ ਤੈਨੂੰ ਕੋਈ?
ਭਾਜੀ ਏਦਾਂ ਕਰੋ, ਥੋੜੀ ਆਵਾਜ਼ ਨਾ ਪੰਪ ਭਰਨ ਨਹੀਂ ਕੱਢਿਆ ਹੈਗਾ ਤੇ ਮਾਈਕ ਇਧਰਲੇ ਪਾਸੇ ਲਾਓ ਨਾ।
ਮੈਂ ਹੱਸਣ ਨਹੀਂ ਡਈ।
ਨਹੀਂ ਅੜਿਆ।
ਹੱਸਣਾ ਕੀ ਆ, ਮੈਂ ਚੁੱਪ ਹੀ ਕੀਤੀ।
ਆ ਨਾ ਕੀ ਆਵਾਜ਼ ਨਿਕਲੇ ਤੇਰੇ।
ਦੋ ਵਾਰੀ ਅੜੇ ਆ ਵਿਚਾਰੇ ਪਰ।
ਨਹੀਂ ਅੜਿਆ ਤਾਂ ਨਹੀਂ ਮੈਂ।
ਨਹੀਂ ਨਹੀਂ, ਅੜੇ ਨਹੀਂ।
ਕਰੋ।
ਚਲੋ ਉੱਚੀ ਬੋਲ ਲੈਨੇ।
1।
ਜੋਤ ਪੁੱਤ, ਕੋਈ ਟੈਨਸ਼ਨ ਤੇ ਨਹੀਂ ਹੈ ਤੈਨੂੰ ਕੋਈ?
ਨਹੀਂ ਨਹੀਂ ਡੈਡੀ ਜੀ, ਟੈਨਸ਼ਨ ਤੇ ਕੋਈ ਵੀ ਨਹੀਂ ਆ।
ਗੱਲ ਵਾ ਇਦਾਂ ਪੁੱਤ, ਹੁਣ ਡਿਊਟੀ ਤੇ ਲੱਗਦੀ ਰਹਿੰਦੀ ਬੜੇ ਚੰਗੇ ਥਾਂ।
ਹਾਂਜੀ।
ਤੇ ਜੇ ਤੂੰ ਪਿੰਡ ਜਾਣਾ ਵਾ ਤੇ ਤਾਂ ਵੀ ਦੱਸ।
ਹਾਂਜੀ ਡੈਡੀ ਜੀ, ਜਾਣਾ ਹੀ ਹੈ, ਤਾਂ ਹੀ ਤੇ ਕਹਿਣ ਡਈ।
ਦੱਸਣ ਤੇ ਡਈ ਆ।
ਚਲੋ ਜੀ।
ਜਾ ਖੜਕ ਮਿਲਾ ਲਿਆ, ਜਾ ਲੈ ਜਾ, ਲੈ ਜਾ, ਲੈ ਜਾ, ਲੈ ਜਾ, ਦੋਵੇਂ ਜਣੇ।
1।
ਜੋਤ ਪੁੱਤ, ਤੈਨੂੰ ਕੋਈ ਟੈਨਸ਼ਨ ਤੇ ਨਹੀਂ ਆ?
ਨਹੀਂ ਨਹੀਂ ਡੈਡੀ ਜੀ।
ਪਤਾ ਗੱਲ ਕੀ ਆ, ਫੌਜ ਦੇ ਵਿੱਚ ਤਾਂ ਪੁੱਤ ਨੂੰ ਲੈ ਪੁੱਤ।
ਆਈਓ।
ਯਾਰ ਉਹ ਨਹੀਂ ਨਹੀਂ ਯਾਰ, ਕੋਈ ਗੱਲ ਨਹੀਂ, ਕੋਈ ਨਹੀਂ, ਓਏ ਉਹ ਹੋਈ ਦੀ ਹੋਈ ਦੀ ਹੋਈ ਦੀ।
ਇੱਕ ਵੀ ਗੱਲ ਨਹੀਂ ਨਿਕਲ
ਉਹ ਫੇਰ ਬਰਸ਼ਾ ਪਿੱਟਣ ਡਿਆ ਈ। ਕਿੱਦਾਂ?
1।
ਜੋਤ ਪੁੱਤ, ਤੈਨੂੰ ਕੋਈ ਟੈਨਸ਼ਨ ਤੇ ਨਹੀਂ ਆ?
ਨਹੀਂ ਨਹੀਂ ਡੈਡੀ ਜੀ।
ਪਤਾ ਗੱਲ ਕੀ ਆ, ਫੌਜ ਦੇ ਵਿੱਚ ਤਾਂ ਹੁਣ ਕਿਤੇ ਨਾ
ਹਾਏ ਵੇ ਰੱਬਾ।
ਯਾਰ ਵਿੱਚ ਵਿੱਚ ਨਿਕਲੀ ਜਾਂਦਾ, ਮੈਂ ਹੁਣ ਕੀ ਕਰ ਸਕਦਾ?
ਅਸਲ ਚ ਨਾ ਭਾਜੀ ਦਾ, ਸੋਨੂ ਭਾਈ ਦਾ ਵਾ ਸੀਨ ਤੇ ਅਸੀਂ ਵੀਡੀਓ ਬਣਾਉਂਦੇ ਆ।
ਯਾਰ ਸੀਨ ਹੀ ਚਿਰ ਬਾਅਦ ਲਿਆਉਂਦੇ ਜੇ ਤੁਸੀਂ ਤੇ ਫਿਰ ਹੁਣ
ਨਹੀਂ ਨਹੀਂ ਨਹੀਂ, ਆ ਜਾਂਦਾ।
ਸੀਨ ਨੀਗਾ ਭਾਜੀ ਕੋ ਹੋਣਿਆ, ਬੜੇ ਟੇਕ ਲਏ ਭਾਜੀ।
ਆ ਜਾਂਦਾ ਕਹਿੰਦੇ। ਚਲੋ।
ਹੁਣ ਹੋਇਆ ਮਾਸਟਰ।
ਚਲੋ।
ਉਹ
ਮੁਸ਼ਕਲ ਜਿਹਾ ਹੀ ਲੱਗਣ ਡਿਆ।
ਨਾਲ ਹੀ ਚੁੱਕ ਦਿਓ ਗਾ ਜਿੱਥੋਂ।
ਭਾਈ ਮਾੜਾ ਜਿਹਾ ਫੇਰਾ ਮਾਰ ਜਾਓ।
ਨਹੀਂ ਨਹੀਂ, ਫੇਰਾ ਨਹੀਂ ਮਾਰਨਾ।
ਵਰਸ਼ਾ, ਤੂੰ ਖਰਾਬ ਕਰਤਾ ਮੈਨੂੰ।
ਇਹ ਵੀਡੀਓ ਘੱਟ ਬਣਾਉਂਦੇ ਤੇ ਰੌਲਾ ਜ਼ਿਆਦਾ ਪਾਉਂਦੇ ਆ।
ਮੈਂ ਤਾਂ ਚੰਗਾ ਭਲਾ ਮਾਨਸ ਬੰਦਾ।
ਮੈਂ ਤੇ ਚੰਗਾ, ਚਲੋ ਇੱਕ ਵਾਰੀ ਤੁਸੀਂ
ਉਹਨੇ ਮੈਂ ਇਦਾਂ ਹੀ ਕਿਹਾ ਸੀ। ਹੁਣ ਗੱਲ ਸੁਣ, ਮੈਨੂੰ ਤਾਂ ਪੁੱਤ ਤੇਰਾ ਦੁੱਖ ਆਉਂਦਾ।
ਹਾਂਜੀ।
ਕਿਉਂਕਿ ਮੈਂ ਰਿਸ਼ਤਾ ਕਰਾਇਆ, ਮੈਨੂੰ ਤਾਂ ਨਾ ਤੇਰਾ ਦੁੱਖ ਤਾਂ ਆਉਂਦਾ ਆ।
ਆਜੋ ਜੋਤ, ਇੱਥੇ ਹੋ ਜਾਂਦੀ ਤੇ।
ਆਓ।
ਤੇਰੀ ਕਦਮ ਨਹੀਂ ਹੈਗੀ ਘਰ ਦੇ ਨਹੀਂ।
ਯਾਰ, ਕੁਰਸੀ ਤੇ ਬਹਿਣਾ ਮੈਂ।
ਉਹ ਕੀ ਕੰਡਿਆ?
ਓ ਯਾਰ, ਸੀਨ ਸਿੱਧਾ ਹੋ ਗਿਆ ਸੀਨ ਚ ਮੈਂ।
ਬਹਿ ਜਾ ਜੋਤ।
ਹਾਂਜੀ, ਬੈਠੇ ਭਾਬੀ।
ਹੋਰ ਸੁਣਾਓ, ਪਿੰਡ ਠੀਕ ਠਾਕ ਵਧੀਆ?
ਹਾਂਜੀ, ਸਾਰੇ ਵਧੀਆ, ਠੀਕ ਠਾਕ।
ਚੱਲ ਵਧੀਆ ਹੀ ਚਾਹੀਦਾ ਆ।
ਹਾਂਜੀ ਹਾਂਜੀ।
ਜੋਤ, ਤੂੰ ਰਾਹ ਲਾ ਪੈਰ ਪੈਰ।
ਤੇ ਆਉਂਦਾ ਭਾਈ ਦਾ ਫੋਨ?
ਹਾਂਜੀ, ਆਉਂਦਾ ਹੈ ਜੀ।
ਚੱਲ ਵਧੀਆ ਆ।
ਹਾਂਜੀ ਹਾਂਜੀ, ਹੋਰ ਆਂਢੀ
ਯਾਰ, ਵਧੀਆ ਗੱਲ ਭਲਾ।
ਪੁੱਛ ਕੇ ਤੇ ਫਿਰ ਮੈਨੂੰ ਦੱਸੀ ਭਲਾ ਕੀ ਆਂਦੀ।
ਕੋਈ ਨਹੀਂ, ਪੁੱਛਦੀ ਆ।
ਗੱਲ ਕੋਈ ਨਾ ਕੋਈ ਹੈ ਆ ਸਹੀ ਉੱਥੇ।
ਹਾਂ।
ਗੱਲ ਕੋਈ ਨਾ।
ਗੱਲ ਰੁਪਿੰਦਰ, ਉੱਥੇ ਕੋਈ ਨਾ ਕੋਈ ਹੈਗੀ ਸਹੀ ਆ ਤੇ।